ਤਲ ਗੁਰ ਸੇਵੀਐ ਅਹਨਸ ਸਹਜ ਸੁਭਾਏ ਦਰਸਨ ਪਰਸਿਐ ਗੁਰੂ ਕਾ ਜਨਮ ਮਰਨੁ ਦੁਖੁ ਹੋਇ ਸਫਤਖੁ ਸਾਮੰਦੀ ਨੂਰੇ ਅਰਸਹਾ ਕੁਰਸਹਾਂ ਦੇ ਸੱਚੀ ਬਾਤ ਸਾ ਮਲ ਜਨਮ ਜਨਮ ਦੀ ਸਜਣ ਸੱਚਾ ਬਾਤ ਸਾ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾੰਦ ਸਜਣ ਸੱਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਮਰਤਕ ਕਾ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਰਸੂ ਪਰੇਤ ਮੁਗਧ ਭੇ ਸ੍ਰੋਤੀ ਹਰ ਨਾਮ ਮੁਖ ਗਾਇਆ ਤਕ ਕੋ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਕਤੀ ਹਰ ਨਾਮ ਮੁਖ ਗਾਇਆ पूरे गुर की देख बढ़ाई ताकी कीमत कहन ना जाए रहा दुख सोग का टाहे आनंद मंगल दिस रामा मान बाषित फल मिले अचिंता पूर्ण होए काम ईहा सुख ਅਗ ਮੁਖ ਊਜਲ ਮਿਟ ਗਏ ਆਵਣ ਜਾਣੇ ਨਿਰਪਾਪ ਹਿਰਦੈ ਨਾਮ ਵਸੇ ਆਤਮੇ ਸਤ ਗੁਰ ਕੈ ਮਨ ਭਾਣੇ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾਂ ਕਹੋ ਨਾਨਕ ਤਾਕੇ ਪੂਰ ਕਰਮਾਂ ਜਾ ਕਾ ਗੁਰ ਚਰਨੀ ਮਨ ਲਾਗ। ਉਠਤ ਬੈਠਤ ਹਰ ਗੁਣ ਗਾਵੇ। ਦੁਖ ਦਰਦ ਭ੍ਰਮ ਭਾਗਾ। ੋ ਨਾਨਕ ਤਾ ਕੇ ਪੂਰ ਕਰਮਾ ਜਾ ਕਾ ਗੁਰ ਚਰਣੀ ਮਨ ਲਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ